ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ ਫੁੱਲ ਪਿਓਰ ਕਰੱਸ਼ ਦੇ। ਕੋਈ ਵੀ ਜਿਹੜਾ ਇਹ ਸਟੱਫ ਹੈਗਾ ਸੈਮੀ ਦੇ ਵਿੱਚ ਨਹੀਂ ਹੈਗਾ। ਜਿਹੜਾ ਇਹ ਸਟੱਫ ਹੈਗਾ ਤੁਸੀਂ ਡਰਾਈ ਕਲੀਨ ਕਰਵਾਇਓ, ਹੈਂਡ ਵਾਸ਼ ਨਾ ਕਰਵਾਇਓ, ਕਿਉਂਕਿ ਫੁੱਲ ਪਿਓਰ ਸਟੱਫ ਹੈਗਾ ਸਾਰਾ। ਤੇ ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਵਿਦ ਦੁਪੱਟਾ ਸੂਟ ਨੇਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਹੈਗਾ ਤੇ ਇਦਾਂ ਇਹਦੀ ਇਹ ਵਾਲੀ ਸ਼ਰਟ ਰਹੂਗੀ, ਇਸ ਤਰ੍ਹਾਂ ਦੀ ਪਲੇਨ ਬਾਟਮ ਹੈਗੀ। ਜਿਹੜੀ ਬਾਟਮ ਦਾ ਸਟੱਫ ਹੈਗਾ ਮਤਲਬ ਅਲੱਗ-ਅਲੱਗ ਲੱਗਿਆ ਹੋਇਆ ਹੈਗਾ। ਮੈਂ ਪਹਿਲਾਂ ਹੀ ਤੁਹਾਡੇ ਨਾਲ ਵੀਡੀਓ ਦੇ ਵਿੱਚ ਕਲੀਅਰ ਕਰ ਦਿੰਨੀ ਆ, ਕਿਉਂਕਿ ਹਨਾ ਕਿਸੇ ਨਾਲ ਬਟਰ ਕਾਟਨ ਦਾ ਮੈਚਿੰਗ ਕੀਤੀ ਹੋਈ ਹੈ ਆਪਾਂ, ਕਿਸੇ ਨਾਲ ਮੋਡਾਲ ਦੀ ਕੀਤੀ ਹੋਈ ਹੈ, ਪਰ ਸਟੱਫ ਦੀ ਕੁਆਲਿਟੀ ਬਹੁਤ ਵਧੀਆ ਲੱਗੀ ਹੋਈ। ਇੱਦਾਂ ਨਹੀਂ ਹੈਗਾ ਵੀ ਕੋਈ ਵੀ ਆਪਾਂ ਮਾੜੀ ਬਾਟਮ ਲਗਾਈ ਹੈ, ਤਾਂ ਹੀ ਆਪਾਂ ਬਟਰ ਕਾਟਨ ਤੇ ਮੋਡਾਲ ਦੀ ਬਾਟਮ ਹੈ ਜਿਹੜੀ ਬਹੁਤ ਵਧੀਆ ਰਹਿੰਦੀ ਹੈ ਸੂਟਾਂ ਨਾਲ। ਇਸ ਤਰ੍ਹਾਂ ਦੇਖੋ ਇਹ ਸ਼ਰਟ ਦਾ ਪ੍ਰਿੰਟ ਆ ਜਾਊਗਾ। ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਦੁਪੱਟੇ ਨੇਗੇ ਫੁੱਲ ਪਿਓਰ ਕਰੱਸ਼ ਦੇ ਤੇ ਬਹੁਤ ਹੀ ਲਾਈਟ weight ਹੈਗਾ, ਕੋਈ ਹੈਵੀ ਦੁਪੱਟਾ ਨਹੀਂ ਹੈਗਾ ਇਹ ਤੇ ਬਹੁਤ ਲਾਈਟ weight ਦੁਪੱਟਾ ਹੈਗਾ। ਤੇ ਬਾਕੀ ਇਹ ਜਿਹੜੇ ਦੁਪੱਟੇ ਨੇ ਜੀ ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ, ਇਦਾਂ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਕੁਆਲਿਟੀ ਬਹੁਤ ਵਧੀਆ ਲੈ ਕੇ ਆਏ ਹੈਗੇ ਆਪਾਂ। ਜਿੱਦਾਂ ਕਿ ਤੁਸੀਂ ਫੰਕਸ਼ਨ ਆ ਰਹੇ ਨੇਗੇ ਛੋਟੇ ਮੋਟੇ ਹੈ ਨਾ, ਤੁਸੀਂ ਉੱਦਾਂ ਇਹਨਾਂ ਨੂੰ ਪਾ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ 4000, ਕਿਉਂਕਿ ਬਹੁਤ ਮਤਲਬ ਫੁੱਲ ਪਿਓਰ ਹੈਗਾ ਬਿਲਕੁਲ, ਕੋਈ ਸੈਮੀ ਦੀ ਮਿਲਾਵਟ ਨਹੀਂ ਹੈਗੀ ਇਹਦੇ ਵਿੱਚ। ਤੇ ਡਿਜ਼ਾਈਨ ਤੁਹਾਨੂੰ ਸਾਰਿਆਂ 'ਚ ਅਲੱਗ-ਅਲੱਗ ਮਿਲ ਜਾਣਗੇ। ਦੁਪੱਟਾ ਮੈਂ ਤੁਹਾਨੂੰ ਇੱਕ ਵਾਰ ਖੋਲ ਕੇ ਸ਼ੋਅ ਕਰਤਾ, ਕਿਉਂਕਿ ਦੁਪੱਟੇ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਸਾਰੇ ਦੁਪੱਟੇ ਨੇਗੇ ਜਿਹੜੇ ਬਹੁਤ ਖੁੱਲੇ ਡੁੱਲੇ ਨੇਗੇ, ਇਦਾਂ ਨਹੀਂ ਹੈਗਾ ਵੀ ਕੋਈ ਛੋਟਾ ਦੁਪੱਟਾ ਹੈਗਾ। ਠੀਕ ਹੈ ਜੀ, ਇਸ ਤਰ੍ਹਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਇਦਾਂ ਦੀ ਮੈਚਿੰਗ ਹੈ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਪਾਊਡਰ ਬਲੂ ਕਲਰ ਦੇ ਵਿੱਚ ਹੈਗਾ। ਇਦਾਂ ਇਹਦੀ ਸ਼ਰਟ ਰਹੂਗੀ, ਇਸ ਤਰ੍ਹਾਂ ਦੀ ਬਾਟਮ ਹੈ। ਬਾਕੀ ਤੁਸੀਂ ਜੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਤੁਹਾਡੀ ਆਪਣੀ ਚੋਇਸ ਹੈਗੀ, ਕਰਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਮੈਚਿੰਗ ਹੈਗੀ। ਤੇ ਦੁਪੱਟਾ ਮੈਂ ਤੁਹਾਨੂੰ ਪ੍ਰਿੰਟ ਡਿਜ਼ਾਈਨ ਦਿਖਾ ਦਿੰਦੀ ਹਾਂ ਵੀ ਕਿੱਦਾਂ ਨੇਗੇ। ਇਸ ਤਰ੍ਹਾਂ ਦੇਖੋ ਫੋਰ ਸਾਈਡ ਬਾਰਡਰ ਬਣਿਆ ਹੋਇਆ ਦੁਪੱਟੇ ਤੇ, ਤੇ ਵਿੱਚ ਬੂਟੀ ਆ ਜੂਗੀ। ਠੀਕ ਹੈ ਜੀ, ਇਦਾਂ ਹੀ ਦੁਪੱਟਾ ਹੈਗਾ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਨੈਕਸਟ ਸੂਟ ਆ ਗਿਆ ਜੀ ਡਾਰਕ ਫਰੋਜ਼ੀ ਸ਼ੇਡ ਦੇ ਵਿੱਚ। ਇਦਾਂ ਇਹਦੀ ਸ਼ਰਟ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਤੇ ਮੈਚਿੰਗ ਹੈਗੀ ਜਿਹੜੀ ਇਹਦੀ ਇਦਾਂ ਹੈਗੀ ਬਾਟਮ, ਇਹ ਵਾਲੀ ਬਾਟਮ ਹੈ। ਇਸ ਤਰ੍ਹਾਂ ਤੁਹਾਨੂੰ ਸਕਰੀਨਸ਼ਾਟ ਲੈਣੇ ਵੀ ਸੌਖੇ ਨੇਗੇ, ਕਿਉਂਕਿ ਬਿਲਕੁਲ ਸਹੀ ਆ ਰਿਹਾ, ਪਰਫੈਕਟ ਕਲਰ ਆ ਰਹੇ ਨੇਗੇ। ਤੇ ਇਸ ਤਰ੍ਹਾਂ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ। ਦੁਪੱਟਿਆਂ ਦੇ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਰਹਿਣਗੇ, ਕੋਈ ਸੇਮ ਨਹੀਂ ਹੈਗਾ। ਲਓ ਜੀ, ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਤਿੰਨ ਲੈਣਾ ਚਾਹੁੰਦੇ ਹੋ, ਜਿੰਨਾ ਵੀ ਲੈਣਾ ਚਾਹੁੰਦੇ ਹੋ, ਕਿਉਂਕਿ ਕਾਫੀ ਭੈਣਾਂ ਦੇ ਆਰਡਰ ਹੁੰਦੇ ਨੇਗੇ ਬਾਹਰ ਤੋਂ। ਇੱਕ ਵੀਡੀਓ ਦੇ ਵਿੱਚ ਇਕੱਠੇ ਉਹਨਾਂ ਦੇ ਮਤਲਬ 10-10 ਸੂਟ ਵੀ ਹੋ ਜਾਂਦੇ ਨੇਗੇ, ਕਿਉਂਕਿ ਇਹਨਾਂ ਦੇ ਪ੍ਰਿੰਟਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਸੇਮ ਕਿਸੇ ਦਾ ਵੀ ਮੈਚ ਨਹੀਂ ਕਰਦਾ, ਤਾਂ ਕਰਕੇ ਅਲੱਗ-ਅਲੱਗ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋ। ਜਿੱਦਾਂ ਜਿੱਦਾਂ ਡਿਮਾਂਡ ਹੁੰਦੀ ਆ ਆਪਣੇ ਬੁਟੀਕ ਦੇ ਉੱਪਰ, ਭੈਣਾਂ ਦੇ ਮੈਸੇਜ ਆਉਂਦੇ ਨੇ, ਉੱਦਾਂ ਉੱਦਾਂ ਆਪਾਂ ਤੁਹਾਡੇ ਲਈ ਹੈ ਨਾ ਹਰ ਇੱਕ ਚੀਜ਼ ਲੈ ਕੇ ਆਉਂਦੇ ਆਂਗੇ। ਲਓ ਜੀ, ਜਿਹੜਾ ਇਹ ਵਾਲਾ ਸ਼ੇਡ ਹੈ ਇਹ ਲਾਈਟ ਫਰੋਜ਼ੀ ਹੈਗਾ। ਇਦਾਂ ਇਹਦੀ ਸ਼ਰਟ ਰਹੂਗੀ, ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਲਓ ਜੀ, ਇਹ ਵਾਲੀ ਇਹਦੀ ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਤੇ ਇਸ ਤਰ੍ਹਾਂ ਇਹਦਾ ਦੁਪੱਟਾ ਰਹੂਗਾ। ਜੇ ਤੁਸੀਂ ਐਕਸਟਰਾ ਪ੍ਰਿੰਟ ਸੂਟ ਲੈ ਕੇ ਹਨਾ ਦੁਪੱਟਾ ਵੀ ਰੈਡੀ ਕਰਾਉਂਦੇ ਹੋਗੇ ਤਾਂ ਵੀ ਹਨਾ ਚਾਰਜਿਸ ਨੇਗੇ ਜਿਹੜੇ, ਦੁਪੱਟਾ ਰੈਡੀ ਹੋ ਕੇ ਇੱਥੇ ਤੱਕ ਹੀ ਸੂਟ ਪਹੁੰਚ ਜਾਂਦਾ ਹੈਗਾ। ਤਾਂ ਕਰਕੇ ਇਹਨਾਂ ਨਾਲ ਇਹ ਕੁਆਲਿਟੀ ਵੀ ਬਹੁਤ ਗੁੱਡ ਹੈਗੀ, ਵੀ ਫੁੱਲ ਪਿਓਰ ਹੈਗਾ ਕਰੱਸ਼, ਕਿਉਂਕਿ ਸੈਮੀ ਕਰੱਸ਼ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਮੈਨੂੰ ਆਪ ਖੁਦ ਹੀ ਨਹੀਂ ਮੈਂ ਲਾਈਕ ਕਰਦੀ, ਕਿਉਂਕਿ ਉਹ ਬਹੁਤ ਮੋਟਾ ਸਟੱਫ ਹੁੰਦਾ ਹੈਗਾ। ਹੁਣ ਜੇ ਤੁਸੀਂ ਇਹ ਵਾਲੇ ਸੂਟ ਵੀਅਰ ਕਰੋਗੇ ਇਹਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਇੰਨਾ ਲਾਈਟ ਵੇਟ ਸਟੱਫ ਹੈ ਜਿੰਨਾ ਵੀ ਕਹਿ ਦੋ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੀ ਇਹਦੀ ਸ਼ਰਟ ਰਹੂਗੀ, ਇਸ ਤਰ੍ਹਾਂ ਬਾਟਮ ਹੈਗੀ, ਇਦਾਂ ਇਹਦੀ ਸ਼ਰਟ ਹੈਗੀ ਪ੍ਰਿੰਟਡ। ਲਓ ਜੀ, ਦੁਪੱਟਾ ਇਦਾਂ ਬਣਿਆ ਹੋਇਆ, 2.5 ਮੀਟਰ ਦੀ ਲੈਂਥ ਹੈ, 44 ਇੰਚ ਪਣਾ ਹੈਗਾ ਦੁਪੱਟੇ ਦਾ। ਕੋਈ ਫਿਨਿਸ਼ਿੰਗ ਨਹੀਂ ਹੈਗੀ। ਜੇ ਤੁਸੀਂ ਕਰਵਾਉਣਾ ਚਾਹੋਗੇ ਤੁਹਾਡਾ ਮਤਲਬ 400-500 ਰੁਪਿਆ ਅਪ ਹੋ ਜਾਊਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਨੈਕਸਟ ਸੂਟ ਦੇਖ ਲਓ, dark pink, dark peach colour ਹੈਗਾ। ਲਓ ਜੀ, ਇਸ ਤਰ੍ਹਾਂ ਦੀ ਪੀਚ ਬਾਟਮ ਹੈਗੀ, ਇਸ ਤਰ੍ਹਾਂ ਦੇਖੋ ਸ਼ਰਟ ਹੈਗੀ। ਕਿਸੇ ਵੀ ਭੈਣ ਦਾ ਹਨਾ, ਜਿਹੜੀਆਂ ਭੈਣਾਂ ਦੇ ਬਾਹਰ ਤੋਂ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਆਪਣੇ ਸੂਟਾਂ ਦੀ ਬੁਕਿੰਗ ਕਰਵਾਉਣੀ ਹੈ ਤਾਂ ਵਿੱਚ ਆਰਡਰ ਨੇਗੇ ਜਿਹੜੇ ਤੁਸੀਂ ਇਹ ਸੂਟ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ, ਕਿਉਂਕਿ ਤੁਹਾਡੇ ਵਿੱਚ ਹੀ ਕੋਰੀਅਰ ਨਾਲ ਜੋ ਤੁਸੀਂ ਆਪਣੇ ਸੂਟ ਮੰਗਾਓਗੇ ਨਾਲ ਹੀ ਤੁਹਾਡੇ ਇਹ ਵਾਲੇ ਸੂਟ ਨੇਗੇ, ਸਿਲਾਈ ਕਰਵਾਉਣੇ ਨੇ ਸਿਲਾਈ ਕਰਾ ਕੇ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ ਲੈ ਸਕਦੇ ਹੋ। ਇਹਦਾ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਡੁੱਲ੍ਹਾ ਹੈਗਾ।
ਲਓ ਜੀ, ਇਸ ਤਰ੍ਹਾਂ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਮੋਰ ਪੰਖੀਆ ਸ਼ੇਡ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪੀਕੌਕ ਕਲਰ ਹੈਗਾ। ਲਓ ਜੀ, ਇਦਾਂ ਦੀ ਬਾਟਮ ਹੈਗੀ, ਇਸ ਤਰ੍ਹਾਂ ਦੀ ਸ਼ਰਟ ਹੈਗੀ। ਦੁਪੱਟਾ ਤੁਹਾਨੂੰ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦੁਪੱਟੇ ਤੇ ਡਿਜ਼ਾਈਨ ਹੋਇਆ ਹੋਇਆ ਹੈਗਾ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਗ੍ਰੀਨ ਸ਼ੇਡ ਦੇ ਵਿੱਚ ਹੈਗਾ ਤੇ ਇਹਦੀ ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਣੀ ਹੋਈ ਹੈਗੀ, ਨਾਲ ਹੈਗੀ ਜਿਹੜੀ ਪਲੇਨ ਬਾਟਮ ਹੈ। ਇੱਦਾਂ ਇਸ ਤਰ੍ਹਾਂ ਸ਼ਰਟ ਰਹੂਗੀ ਤੇ ਦੁਪੱਟਾ ਇੱਦਾਂ ਰਹੂਗਾ। ਵਿੱਚ ਵੀ ਡਿਜ਼ਾਈਨ ਹੋਇਆ ਹੋਇਆ ਦੁਪੱਟੇ ਦੇ ਤੇ ਫੋਰ ਸਾਈਡ ਵੀ ਹੈ ਨਾ, ਤੇ ਡਬਲ ਮਤਲਬ ਪ੍ਰਿੰਟ ਹੋਇਆ ਹੈਗਾ ਦੁਪੱਟੇ ਦੇ ਵਿੱਚ। ਠੀਕ ਹੈ ਜੀ। ਤੇ ਬਹੁਤ ਲਾਈਟ weight stuff ਹੈਗਾ, ਫੁੱਲ ਪਿਓਰ ਦੇ ਵਿੱਚ ਹੈ, ਕੋਈ ਸੈਮੀ ਨਹੀਂ ਹੈਗਾ, ਕੋਈ ਇਹ ਹੈਂਡ ਵਾਸ਼ ਨਹੀਂ ਹੈਗਾ। ਤੁਸੀਂ ਇਹਨੂੰ ਜਿਹੜਾ ਸਟੱਫ ਹੈਗਾ ਇਹਨੂੰ ਡਰਾਈ ਕਲੀਨ ਕਰਵਾ ਸਕਦੇ ਹੋਗੇ। ਜੇ ਸੈਮੀ ਹੁੰਦਾ ਮੈਂ ਨਹੀਂ ਕਹਿ ਦਿੰਦੀ ਹੁੰਦੀ ਹਾਂ ਵੀ ਹਾਂ ਤੁਸੀਂ ਹੈਂਡ ਵਾਸ਼ ਕਰ ਸਕਦੇ ਹੋਗੇ, ਪਰ ਇਹ ਤੁਸੀਂ ਹੈਂਡ ਵਾਸ਼ ਨਹੀਂ ਕਰ ਸਕਦੇ ਹੈਗੇ ਸੂਟ। ਜਿਹੜਾ ਇਹਨਾਂ ਦਾ ਪ੍ਰਾਈਸ ਹੈ ਜੀ ਉਹ 4000 ਹੈਗਾ, ਵਿਦ ਬਾਟਮ ਤੇ ਵਿਦ ਸ਼ਰਟ ਤੇ ਵਿਦ ਦੁਪੱਟਾ, ਤਿੰਨੇ ਚੀਜ਼ਾਂ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਆਰਡਰ ਨੇਗੇ ਆਪਣੇ ਫਾਸਟਲੀ ਕਰ ਦਿਓ। ਜਿੰਨੇ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਰਿਪੀਟ ਤੇ ਦੁਬਾਰਾ ਤੁਹਾਨੂੰ ਸੂਟ ਨੇਗੇ ਜਿਹੜੇ ਮਿਲ ਜਾਣਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।